ਬਹੁਤ ਖੁਸ਼ੀ ਹੈ ਜੀ। ਮੈਨੂੰ ਤੇ ਇੰਨਾ ਹੈਗਾ ਹੀ ਨਹੀਂ ਸੀ ਕਿ ਮੇਰੀ ਬੇਟੀਆਂ ਇਸ ਲੈਵਲ ਤੱਕ ਪਹੁੰਚ ਸਕਦੀਆਂ ਨੇ। ਇਹਨਾਂ ਦੇ ਸਰ ਸੀਗੇ ਹਰਦੀਪਕ ਸਰ, ਅਤੇ ਉਹਨਾਂ ਨੇ ਮੈਨੂੰ ਫੀਲ ਕਰਾਇਆ ਕਿ ਨਹੀਂ, ਤੁਹਾਡੀ ਆਵਾਜ਼ ਬੜੀ ਵਧੀਆ ਕੁੜੀਆਂ ਦੀ, ਇਹ ਬੜੀ ਅੱਗੇ ਜਾਣਗੀਆਂ। ਫਿਰ ਫਸਟ ਟਾਈਮ ਮਤਲਬ ਇੱਕ ਸਕੂਲ 'ਚ ਕੰਪੀਟੀਸ਼ਨ ਹੋਇਆ, 10 ਸਕੂਲ ਦੇ ਬੱਚੇ ਆਏ ਹੋਏ ਸੀ, ਉਦੋਂ ਇਹ ਸੈਕਿੰਡ ਆਈਆਂ। ਫਿਰ ਮੈਨੂੰ ਥੋੜ੍ਹਾ ਹੋਇਆ ਕਿ ਨਹੀਂ, ਇਹਨਾਂ ਦੀ ਆਵਾਜ਼ 'ਚ ਦਮ ਹੈਗਾ ਕਿ ਮਤਲਬ ਕੁਛ ਕਰ ਸਕਦੀਆਂ ਨੇ। ਉਹਦੇ ਬਾਅਦ ਫਿਰ ਸਰ ਨੇ ਇਹਨਾਂ ਨੂੰ ਮਤਲਬ ਜਿਹੜਾ ਕੰਪੀਟੀਸ਼ਨ ਹੋਇਆ, ਪਹਿਲੇ ਔਨਲਾਈਨ ਹੋਇਆ ਅਤੇ 6000 ਬੱਚਿਆਂ ਦੇ ਵਿੱਚੋਂ ਇਹ ਮਤਲਬ ਫਸਟ ਆਈਆਂ ਨੇ। ਅਤੇ ਫਿਰ ਉਹਦੇ ਬਾਅਦ ਮਤਲਬ ਲਾਈਵ ਹੋਣਾ ਸੀ ਕੱਲ੍ਹ, ਕੱਲ੍ਹ ਫਿਰ ਲਾਈਵ ਉੱਥੇ ਹੋਇਆ ਪ੍ਰੋਗਰਾਮ ਅਤੇ ਉਹਦੇ ਵਿੱਚ ਫਿਰ ਇਹਨਾਂ ਦੀ ਫਸਟ ਪੋਜੀਸ਼ਨ ਆਈ ਹੈ। ਅਤੇ ਕਾਫੀ ਸਕੂਲਾਂ ਦੇ ਬੱਚੇ ਸੀ, ਕਾਫੀ ਬੱਚਾ ਸੀਗਾ। ਅਤੇ ਮਤਲਬ ਸਟਾਰਟਿੰਗ ਤੋਂ ਹੀ ਇਹਨਾਂ ਨੂੰ ਥੋੜ੍ਹਾ ਕੋਈ ਸਾਲ 2 ਸਾਲ ਦਾ ਹੀ ਟੀਵੀ ਇਹਨਾਂ ਨੇ ਔਨ ਕਰਨਾ ਨਾ, ਗਾਣੇ ਲੱਗੇ ਇਹਨਾਂ ਨੇ ਗੁਣਗੁਣਾਉਣੇ, ਅਤੇ ਇਹਨਾਂ ਨੂੰ ਮਤਲਬ ਥੋੜ੍ਹਾ ਹੈਗਾ ਸਿੰਗਿੰਗ ਦਾ, ਅਤੇ ਬੋਲਦੀਆਂ ਰਹਿੰਦੀਆਂ ਨੇ ਗਾਣੇ। ਦੋ ਤਿੰਨ ਵਾਰੀ ਸਕੂਲ 'ਚ ਵੀ ਮਤਲਬ ਬੋਲਿਆ ਵਾ, ਜਿੱਦਾਂ ਕੋਈ ਐਨੂਅਲ ਫੰਕਸ਼ਨ 'ਤੇ ਬੋਲਿਆ, ਮਤਲਬ ਹਾਲੇ ਸਟਾਰਟਿੰਗ ਹੀ ਆ, ਹਾਲੇ ਇੱਕ ਸਾਲ ਤੋਂ ਹੀ ਮਤਲਬ ਦੋ ਤਿੰਨ ਵਾਰੀ ਬੋਲਿਆ, ਜ਼ਿਆਦਾ ਨਹੀਂ। ਅਤੇ ਸਿੱਖਦੀਆਂ ਵੀ ਨਹੀਂ ਹੈਗੀਆਂ ਕਿਤੋਂ, ਬਸ ਟੀਵੀ 'ਚ ਦੇਖ ਕੇ ਹੀ, ਬਾਕੀ ਸਰ ਨੇ ਜਿਹੜਾ ਸਿਖਾਇਆ ਇਹਨਾਂ ਨੂੰ, ਬਾਕੀ ਹੋਰ ਨਹੀਂ ਕਿਤੋਂ ਉਹਨਾਂ ਨੇ ਸਿੱਖਿਆ। ਅਤੇ ਇਹਨਾਂ ਦੇ ਪਾਪਾ ਵੀ ਸਿੰਗਿੰਗ ਕਰਦੇ ਸੀਗੇ, ਮਤਲਬ ਕਦੀ ਉਹਨਾਂ ਨੇ ਵੀ ਇੱਕ ਦੋ ਵਾਰੀ ਵਾਇਸ ਆਫ ਪੰਜਾਬ 'ਚ ਦਿੱਤਾ ਸੀਗਾ ਆਡੀਸ਼ਨ ਅਤੇ ਸਿਲੈਕਟ ਹੋ ਗਏ ਸੀ, ਪਰ ਉਹ ਗਏ ਨਹੀਂ। ਅਤੇ ਇਹ ਇਹਨਾਂ ਦੀ ਆਵਾਜ਼ ਜਿਹੜੀ ਹੈ, ਸਮਝੋ ਆਪਣੇ ਪਾਪਾ ਤੋਂ ਹੀ ਕੁਦਰਤੀ, ਮੇਰੀ ਤਾਂ ਆਵਾਜ਼ ਅੱਛੀ ਨਹੀਂ ਹੈਗੀ।
ਕੀ ਬਣਾਉਣਾ ਚਾਹੁੰਦੇ ਅੱਗੇ ਬੇਟੀਆਂ ਨੂੰ ਤੁਸੀਂ?
ਮੈਂ ਤਾਂ ਚਾਹੁੰਦੀ ਹਾਂ ਕਿ ਇਸੇ ਫੀਲਡ ਦੇ ਵਿੱਚ ਜਾਣ ਅੱਗੇ, ਪਰ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਕਿ ਇਸ ਫੀਲਡ 'ਚ ਕਿੱਦਾਂ ਜਾਣਾ ਵੈ, ਕੋਈ ਨੌਲੇਜ ਨਹੀਂ ਹੈਗੀ। ਅਸੀਂ ਚਾਹੁੰਦੇ ਹਾਂ ਕਿ ਇਸ ਫੀਲਡ 'ਚ ਹੀ ਆਪਣਾ ਨਾਮ ਕਮਾਉਣ, ਨਾਲ ਸਾਡਾ ਵੀ ਨਾਮ ਰੋਸ਼ਨ ਕਰਨ, ਪੂਰੇ ਪਰਿਵਾਰ ਦਾ ਨਾਮ ਰੋਸ਼ਨ ਕਰਨ। ਅਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ, ਪਰ ਸਾਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੈਗਾ, ਕੋਈ ਜਾਣਕਾਰੀ ਨਹੀਂ ਹੈਗੀ ਇਸ ਬਾਰੇ।
ਲੱਗਦਾ ਵੀ ਬੇਟੀਆਂ ਨੂੰ ਕੋਈ ਹੈਂਡਲ ਕਰੇਗਾ ਤਾਂ ਕਿਤੇ ਨਾ ਕਿਤੇ ਪਹੁੰਚ ਸਕਦੇ?
ਹਾਂਜੀ, ਹਾਂਜੀ, ਲੱਗਦਾ ਤਾਂ ਹੈ। ਪਾਣੀ ਪਿਆ ਲਈ, ਗਲੇ ਸੁੱਕੇ ਹੋਏ, ਗਲੇ ਖਰਾਬ ਹੋਏ ਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਰ ਸੀ ਇਹਨਾਂ ਦੇ।
ਨਾਲ ਗੱਲਾਂ ਵੀ ਕਰੋ ਨਾ ਆਪਸ 'ਚ ਥੋੜ੍ਹੀਆਂ ਬਹੁਤੀਆਂ।
ਇਹਦੇ ਵਿੱਚ ਨਾ ਹਰਦੀਪਕ ਸਰ ਦਾ ਨਾਂ ਜ਼ਰੂਰ ਲਿਓ, ਮਤਲਬ ਉਹਨਾਂ ਨੇ ਸਿਖਾਇਆ ਐਡਾ ਵਧੀਆ।
ਪੁੱਛੇਗਾ ਨਾ ਉਹ ਦੱਸ। ਉਹ ਬੋਲਣ 'ਚ ਮੈਂ ਲੈ ਲਾਂਗੇ।
ਅਸੀਂ ਉਹਨਾਂ ਨੂੰ ਪਰਸਨਲ ਵੀ ਕਰਾਇਆ। ਉਹ ਸਰ ਨੇ ਇੰਨਾ ਵਧੀਆ ਇਹਨਾਂ ਨੂੰ ਸਿਖਾਇਆ ਨਾ, ਸਰ
ਆ ਵੀ ਥੋੜਾ ਵਧੀਆ ਹੋ ਗਿਆ।
ਤੇ ਉਹਦੇ ਬਾਅਦ ਫਿਰ ਜਿਹੜੀ ਮਿਊਜ਼ਿਕ ਟੀਚਰ ਆਈ, ਫਿਰ ਉਹ ਕਹਿੰਦੀ ਕੁਛ ਨਹੀਂ ਸਿਖਾਇਆ ਇਹਨਾਂ ਨੂੰ, ਪਹਿਲੇ ਦਾ ਆਉਂਦਾ ਸੀ 3 ਮਹੀਨੇ ਪਹਿਲੇ, ਤੇ ਸਾਰਾ ਕ੍ਰੈਡਿਟ ਉਹਨਾਂ ਨੂੰ ਹੀ ਜਾਂਦਾ। ਬਸ ਕਰ ਲਓ ਨਾ, ਕੁਛ ਬੋਲਦੀ। ਇਹਨਾਂ ਨੂੰ ਫਸਟ ਟਾਈਮ ਲਿਆ, ਉਹਨਾਂ ਦਾ ਮੈਨੂੰ ਫੋਨ ਆਇਆ ਕਿ ਤੁਹਾਡੀ ਕੁੜੀਆਂ ਬਹੁਤ ਵਧੀਆ ਨੇ, ਹੀਰੇ ਹੈਗੇ ਜੀ, ਹੀਰੇ। ਮੈਨੂੰ ਚੰਗਾ ਹੀ ਲੱਗਦਾ, ਮੈਂ ਕਿਹਾ ਕੋਈ ਖਾਸ ਨਹੀਂ ਗੱਲ ਸਾਰੇ। ਤੇ ਫਿਰ ਜਦੋਂ ਉਹਨਾਂ ਨੇ ਫਸਟ ਟਾਈਮ ਇਹਨਾਂ ਨੂੰ ਆਡੀਓ ਉੱਥੇ ਸੈਕਿੰਡ ਆਈਆਂ, ਫਿਰ ਮੈਨੂੰ ਥੋੜ੍ਹਾ ਜਿਹਾ ਲੱਗਿਆ, ਮੈਂ ਕਿਹਾ ਨਹੀਂ, ਇਹਨਾਂ ਦੀ ਆਵਾਜ਼ ਵਧੀਆ ਹੈ, ਮਤਲਬ ਇਹ 10 ਸਕੂਲਾਂ ਚੋਂ ਸੈਕਿੰਡ ਆਈਆਂ, ਇੱਥੋਂ ਤੱਕ ਕਿ ਉਹ ਸਮਾਈਲ ਜਿਹੜੀ ਆਈ ਸੀ, ਉਹ ਵੀ ਪਿੱਛੇ ਇਹਨਾਂ ਤੋਂ ਹੋਈ, ਇਹ ਅੱਗੇ ਆਈ। ਫਿਰ ਮੈਨੂੰ ਥੋੜ੍ਹਾ ਜਿਹਾ ਹੋਇਆ ਨਹੀਂ ਜੀ। ਉਹਦੇ ਬਾਅਦ ਫਿਰ ਜਦੋਂ ਔਨਲਾਈਨ ਵਾਲਾ ਹੋਇਆ, ਉਹਦੇ 'ਚ ਫਸਟ ਆ ਗਈਆਂ ਪੂਰੇ।
ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ ਅਸਾਂ ਉੱਡ ਜਾਣਾ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ, ਅਸਾਂ ਉੱਡ ਜਾਣਾ, ਸਾਡੀ ਲੰਬੀ ਉਡਾਰੀ ਵੇ ਬਾਬੁਲ, ਕਿਹੜੇ ਦੇਸ ਜਾਣਾ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ, ਅਸਾਂ ਉੱਡ ਜਾਣਾ, ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬੁਲ, ਢੋਲਾ ਨਹੀਂ ਲੰਘਦਾ, ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬੁਲ, ਢੋਲਾ ਨਹੀਂ ਲੰਘਦਾ, ਇੱਕ ਇੱਟ ਪੁਟਾ ਦੇਵਾ ਧੀਏ ਘਰ ਜਾ ਆਪਣੇ, ਇੱਕ ਇੱਟ ਪੁਟਾ ਦੇਵਾ ਧੀਏ ਘਰ ਜਾ ਆਪਣੇ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ, ਅਸਾਂ ਉੱਡ ਜਾਣਾ ਤੇਰੇ।
ਕੀ ਨਾਮ ਤੁਹਾਡਾ?
ਤਾਨਿਆ।
ਬੇਟਾ, ਇਹ ਜਿਹੜੇ ਸਿੱਖੇ ਆ ਸ਼ਬਦ, ਕਿੱਥੋਂ ਸਿੱਖੇ ਆ?
ਅਸੀਂ ਸਕੂਲੋਂ ਹੀ ਸਿੱਖੇ ਆ, ਸਾਨੂੰ ਹਰਦੀਪਕ ਸਰ ਨੇ ਸਿਖਾਏ ਆ ਅਤੇ ਅਸੀਂ ਉਹਨਾਂ ਕਰਕੇ ਅੱਜ ਫਸਟ ਆਏ ਹਾਂ ਸਟੇਟ ਲੈਵਲ 'ਤੇ।
ਕਿੱਥੇ ਗਏ ਕੰਪੀਟੀਸ਼ਨ?
ਅਸੀਂ ਸੰਗਰੂਰ ਗਏ ਸੀ ਸ਼ਬਦ ਗਾਇਨ, ਉੱਥੇ ਕੰਪੀਟੀਸ਼ਨ ਸੀ ਸਾਡਾ ਸ਼ਬਦ ਗਾਇਨ ਦਾ।
ਕੀ ਬੋਲਿਆ ਫਿਰ ਉੱਥੇ?
ਉੱਥੇ ਸ਼ਬਦ ਬੋਲਿਆ ਸੀ।
ਦੇਖਿਆ ਜਾਏ ਤਾਂ ਤੁਹਾਡੇ ਚਿਹਰੇ ਤੇ ਕੋਈ ਦੋਵਾਂ ਭੈਣਾਂ ਦੇ ਕੋਈ ਭੁਲੇਖਾ ਭੁਲੇਖਾ ਨਹੀਂ ਪੈਂਦਾ ਕਿਸੇ ਦੇ ਨਾਲ ਕਿਸੇ ਨੂੰ?
ਪੈ ਜਾਂਦਾ, ਪਰ ਨਿਸ਼ਾਨੀ ਹੈਗੀ ਹੈ ਤਿਲ ਦੀ।
ਮੰਮੀ ਪਾਪਾ ਦਾ ਕਿੰਨਾ ਕੁ ਸਹਿਯੋਗ ਸੀ ਇਹਦੇ ਵਿੱਚ ਜਿਹੜਾ ਤੁਸੀਂ ਸ਼ਬਦ ਬੋਲ ਪਾਏ ਨੇ?
ਮੰਮੀ ਪਾਪਾ ਨੇ ਵੀ ਕਿਹਾ ਕਿ ਪ੍ਰੈਕਟਿਸ ਕਰਿਆ ਕਰੋ, ਕੁਛ ਬਣੋ, ਮਤਲਬ ਨਾਮ ਰੋਸ਼ਨ ਕਰੋ ਅੱਗੇ ਜਾ ਕੇ।
ਤੇ ਸ਼ਬਦ ਜਿਹੜੇ ਸਕੂਲੋਂ ਸਿੱਖੇ?
ਹਾਂਜੀ, ਸਰ ਨੇ ਸਿਖਾਏ।
ਬੇਟਾ, ਪੜ੍ਹਾਈ ਵੀ ਕਰਨੀ ਨਾਲ ਸ਼ਬਦ ਵੀ, ਫਿਰ ਕਿਸ ਤਰ੍ਹਾਂ ਕਰਦੇ ਹੋ ਮੈਨੇਜ?
ਪੜ੍ਹਾਈ ਘਰ ਆ ਕੇ ਕਰ ਲਈਦੀ ਸੀ, ਸ਼ਬਦ ਸਕੂਲ ਸਿੱਖ ਲਿਆ।
ਕਿੰਨੇ ਬੱਚੇ ਸੀ ਤੁਹਾਡੇ ਨਾਲ ਕੰਪੀਟੀਸ਼ਨ 'ਚ?
ਸਾਡੇ ਪੰਜ ਬੱਚੇ ਸੀ, ਇੱਕ ਹਾਰਮੋਨੀਅਮ ਤਬਲੇ ਵਾਲਾ ਅਤੇ ਤਿੰਨ ਅਸੀਂ।
ਜਿੱਥੇ ਤੁਸੀਂ ਕੰਪੀਟੀਸ਼ਨ ਕਰਨਗੇ, ਤੁਹਾਡੇ ਨਾਲ ਕਿੰਨੇ ਬੱਚੇ ਕੰਪੀਟੀਸ਼ਨ ਕਰਦੇ ਪਏ ਸੀ?
ਹੈਗੇ ਸੀ ਉੱਥੇ ਜ਼ਿਆਦਾ ਹੀ ਸੀ।
ਕਾਫੀ ਸਾਰੇ ਸਕੂਲ ਸੀ।
ਕਿੰਨੀਆਂ ਸਟੇਟਾਂ ਤੋਂ ਬੋਲੇ? ਬੇਟਾ, ਨਾਮ ਕੀ ਤੁਹਾਡਾ?
ਮਾਨਿਆ।
ਬੇਟਾ, ਇਹ ਸ਼ਬਦ ਜਿਹੜੇ ਗਾਏ ਆ, ਕਿੱਥੇ ਕੰਪੀਟੀਸ਼ਨ ਹੋਇਆ ਸੀ ਤੇ ਕਿਸ ਚੀਜ਼ ਦਾ ਹੋਇਆ?
ਸੰਗਰੂਰ ਹੋਇਆ ਸੀ ਕੰਪੀਟੀਸ਼ਨ ਅਤੇ ਸ਼ਬਦ ਗਾਇਨ ਦਾ ਕੰਪੀਟੀਸ਼ਨ ਸੀ ਇਹ।
ਕੀ ਗਾਇਆ ਤੁਸੀਂ ਉੱਥੇ?
ਸ਼ਬਦ।
ਕਿਹੜੇ ਸ਼ਬਦ ਗਾਏ ਗਏ?
ਜਲਨ ਥਲਨ ਬਸੁਧ ਗਗਨ।
ਕਿਹਨਾਂ ਵੱਲੋਂ ਸਿਖਾਇਆ ਗਿਆ ਤੁਹਾਨੂੰ?
ਹਰਦੀਪਕ ਸਰ ਨੇ ਸਾਨੂੰ ਸਿਖਾਇਆ ਸੀ।
ਮੰਮੀ ਪਾਪਾ ਦਾ ਸਹਿਯੋਗ ਕਿਸ ਤਰ੍ਹਾਂ ਦਾ ਤੁਹਾਡੇ ਨਾਲ ਰਿਹਾ ਫਿਰ ਇਸ ਤਰ੍ਹਾਂ ਤੇ ਸਕੂਲ ਦਾ ਕੰਮ ਵੀ ਕਰਨਾ, ਮੁੜ ਕੇ ਆਪਣੇ ਸ਼ਬਦ ਵੀ ਸਿੱਖਣੇ ਆ, ਕਿਸ ਤਰ੍ਹਾਂ ਕਰਦੇ ਮੈਨੇਜ?
ਸਕੂਲ 'ਚ ਸ਼ਬਦ ਸਿੱਖ ਲਈਦਾ ਸੀ ਅਤੇ ਘਰ ਆ ਕੇ ਪੜ੍ਹ ਲਈਦਾ ਸੀ।
ਜਦੋਂ ਇਨਾਮ ਜਿੱਤਿਆ ਤੁਸੀਂ, ਪਰਿਵਾਰ ਦੇ ਵਿੱਚ ਕਿੰਨਾ ਕੁ ਚਾਅ ਸੀ?
ਚਾਅ ਸੀ।